ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਸੌ ਬਾਈ ਨੰਬਰ ਵੀਡੀਓ ਲੈ ਕੇ ਮੈਂ ਹਾਜ਼ਰ ਹਾਂ। hamirgarh ਬਠਿੰਡਾ ਜ਼ਿਲ੍ਹੇ ਦਾ ਪਿੰਡ, ਜਿੱਥੇ ਛੇ ਮਾਰਚ ਦੋ ਹਜ਼ਾਰ ਚੌਦਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ ਔਰ ਫਾਈਨਲ ਮੈਚ ਖੇਡਿਆ ਗਿਆ alkra ਵਰਸਸ manuke gill ਦੇ ਵਿਚਕਾਰ। ਦੋਸਤੋ, alkra ਵੀ ਬਹੁਤ ਵਧੀਆ ਟੀਮ ਹੈ ਔਰ manuke gill ਵੀ ਬਹੁਤ ਵਧੀਆ ਟੀਮ ਹੈ, ਕਿਉਂਕਿ ਦੋਨੋਂ ਹੀ ਟੀਮਾਂ ਦੇ ਵਿੱਚ ਵਧੀਆ ਖਿਡਾਰੀ ਖੇਡਦੇ ਨੇ। ਪਰ alkra ਦੀ ਟੀਮ ਪੂਰੀ ਕਰਨ ਵਾਸਤੇ ਇਹਦੇ ਵਿੱਚ gurjeet mari ਨੂੰ ਔਰ sakinder mari ਨੂੰ ਖੜਾਇਆ ਗਿਆ ਔਰ ਉਧਰ manuke gill ਦੇ ਵਿੱਚ seera pitho ਔਰ varinder daudhar ਖੇਡੇ। ਦੋਨੋਂ ਟੀਮਾਂ ਕਾਫੀ ਸਟਰੋਂਗ ਟੀਮਾਂ ਬਣ ਗਈਆਂ ਔਰ ਇਸ ਫਾਈਨਲ ਮੈਚ ਦੇ ਵਿੱਚ ਦੋਸਤੋ ਮੋਟਰਸਾਈਕਲ ਬੈਸਟ ਖਿਡਾਰੀਆਂ ਨੂੰ ਦਿੱਤੇ ਜਾਣੇ ਸੀ ਔਰ ਉਧਰ ਜਿਹੜਾ seera ਹੈ, ਪਿੱਥੋਂ ਹੈ, ਉਹ ਤਰਤਾਲੀ ਮੋਟਰਸਾਈਕਲ ਇਸ ਤੋਂ ਪਹਿਲਾਂ ਜਿੱਤ ਚੁੱਕਿਆ ਸੀ। ਇਸ ਮੈਚ ਦੇ ਵਿੱਚ ਚੁਤਾਲੀਵਾਂ ਮੋਟਰਸਾਈਕਲ ਉਹ ਜਿੱਤਦਾ ਜਾਂ ਨਹੀਂ ਜਿੱਤਦਾ, ਇਹਦੇ ਲਈ ਤੁਸੀਂ ਪੂਰਾ ਮੈਚ ਦੇਖੋ। ਨਾਲ ਹੀ ਤੁਹਾਡੇ ਲਈ ਇੱਕ ਸਵਾਲ ਹੈ ਕਿ jeevan manuke gill ਜਿਹੜਾ ਹੈ ਉਹ ਇਸ ਮੈਚ ਦੇ ਵਿੱਚ ਟੋਟਲ ਕਿੰਨੀਆਂ ਰੇਡਾਂ ਪਾਉਂਦਾ, ਇਹ ਜਾਣਨ ਦੇ ਲਈ ਪਹਿਲਾ ਮੈਚ ਵੇਖ ਲਓ।
ਦੋ ਸੌ ਰੁਪਈਆ ਨਵਦੀਪ ਦੇ ਲਈ ਤੇ ਦੋ ਸੌ ਰੁਪਈਆ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਮੇਰੇ ਲਈ ਪੁੱਜਦਾ ਕਰ ਗਏ ਨੇ। ਸੋ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਆਪਣੇ ਇਸ ਵੀਰ ਦੇ ਲਈ ਮਾਨ ਸਨਮਾਨ ਦੇ ਰੂਪ ਦੇ ਵਿੱਚ ਭੇਜਿਆ।
ਲਓ ਮੈਚ ਜਿਹੜਾ ਸ਼ੁਰੂ ਹੋ ਚੁੱਕਿਆ, ਦਰਸ਼ਕ ਵੀਰੇ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ। ਮਾਣੂਕਿਆਂ ਦਾ ਜੀਵ ਕਹਿੰਦੇ ਕੋਈ ਖੇਡ ਇਸ ਨੌਜਵਾਨ ਨੂੰ, ਕਹਿੰਦੇ ਕੋਈ ਉੱਡਣਾ ਬਾਜ ਆਖਦਾ ਕਿ ਮਾਣੂਕਿਆਂ ਦਾ ਜੀਵਨ ਖੇਡ ਮੇਲਿਆਂ ਦੀ ਸ਼ਾਨ ਹੈ, ਟੋਨੇ ਵਾਰੇ ਵਾਲੀਏ ਨੂੰ ਇਹਦੇ ਉੱਤੇ ਮਾਣ ਹੈ।
ਕਬੱਡੀ ਦਾ
ਪਤਲਾ ਪਤੰਗੇ ਘੱਟ ਹੀ ਰੁਕਦਾ, ਮਾਣੂਕਿਆਂ ਦੇ ਜੀਵਨ ਦਾ ਨਾਂ ਹੁਣ ਡਾਲਰਾਂ 'ਚ ਵਿਕਦਾ, ਮਾਣੂਕਿਆਂ ਦੇ ਜੀਵਨ ਦਾ ਨਾਂ ਹੁਣ ਡਾਲਰਾਂ 'ਚ ਵਿਕਦਾ। ਆਹ ਜਾਫੀ ਕਹਿੰਦੇ ਅਲਕੜੇ ਪਿੰਡ ਹੈ, ਖੱਬੀ ਖਾਂ ਧਾਵੀਆਂ ਨੂੰ ਡੱਕਣ ਦਾ ਮਾਣ ਹੈ।
ਬਈ ਵਾਹ।
ਤਸਵੀਰ ਅਲਕੜਿਆਂ ਵਾਲਾ ਜੱਫਾ ਲਾ ਕੇ ਆਪਣੀ ਟੀਮ ਲਈ ਪੁਆਇੰਟ ਜੋੜਦਾ।
ਕਹਿੰਦੇ ਨੇ ਆਜ਼ਾਦ ਕਬੱਡੀ ਕਲੱਬ ਘੱਲ ਕਲਾਂ ਮੈਂਡਲ ਦੇ ਵੱਲੋਂ ਖੇਡ ਕੇ ਵੱਡਾ ਨਾਮ ਨਾ ਖੱਟਿਆ। ਉਧਰਲੇ ਪਾਸੇ ਬਾਰੇ ਵਾਲੀ ਟੋਲੇ ਦੀ ਪਹਿਲੀ ਪਸੰਦ, ਭਾਨੇ ਵਾਲੋਕੇ ਵਾਲੇ ਦੀ ਪਹਿਲੀ ਪਸੰਦ ਹੈ ਸਿਕੰਦਰ। ਆਹ ਨੌਜਵਾਨ ਮਾੜੀ ਮੁਸਤਫਾ ਦੀ ਧਰਤੀ ਦਾ ਕਬੱਡੀ ਦਾ ਪੁਆਇੰਟ। ਕਬੱਡੀ ਜਗਤ ਦੇ ਧਾਵੀਆਂ ਦੇ ਵਿੱਚ ਖੋਖਾਰ ਸੋਸ਼ ਦਾ ਦੂਜਾ ਨਾ ਪਿੱਤੋਂ ਵਾਲੇ ਸ਼ੀਰੇ ਨੂੰ ਟੱਚ ਕਰਕੇ ਭੱਜਿਆ ਔਰ ਮਾਣੂਕਿਆਂ ਵਾਲਾ ਅਗਲੀ ਕਬੱਡੀ ਲਾਡੀ। ਕਹਿੰਦੇ ਨੇ ਤੋੜ ਤਾਂ ਸਾਰੇ ਚੋਚ ਤਾਂ ਕਾਲੂ ਵਾਲੇ ਨੇ, ਉਹ ਹੌਲੀ ਹੌਲੀ ਬਣ ਜੂ ਬਾਡੀ। ਅਲ ਵਿੱਚ ਮੈਦਾਨ ਦੇ ਕੌਡੀ ਪਾਉਣ ਦੇ ਲਈ ਆ ਗਿਆ ਮਾਣੂਕੇ ਪਿੰਡ ਦਾ ਲਾਡੀ, ਮਾਣੂਕੇ ਪਿੰਡ ਦਾ ਲਾਡੀ ਮੇਜਰ ਬਰਾੜ ਜੀ ਹੋਰਾਂ ਨੇ, ਗੁਰਲਾਲ ਮਾਣੂਕੇ ਹੋਰਾਂ ਨੇ, ਜਲੰਧਰ ਸਿੱਧੂ ਹੋਰਾਂ ਨੇ, ਨੀਲੇ ਢਾਲੀਵਾਲ ਹੋਰਾਂ ਨੇ, ਕਰਮਪਾਲ ਲੰਡੇ ਕੇ ਵਾਲੇ ਨੇ ਤੇ ਪੰਜ ਗਰਾਈ ਦੇ ਜਲੰਧਰ ਸਿੱਧੂ ਹੋਰਾਂ ਨੇ ਕੈਨੇਡਾ ਸੱਦਿਆ ਸਰਾਜਨ ਨੂੰ। ਔਰ ਉਧਰਲੇ ਪਾਸੇ ਅਲਕੜਿਆਂ ਦੀ ਧਰਤੀ ਦਾ ਦੌਲੀ Baba Farid international kabaddi club Canada ਦੇ ਵੱਲੋਂ ਖੇਡੇਗਾ ਖੇਡੇਗਾ ਇਹ ਸਾਲ।
ਬਾਈ ਜੀ ਸਾ ਬੁੱਟਰ ਵਾਲਾ
ਗੁਰਜੀਤ ਸਿੰਘ।
ਸੁਰਜੀਤ ਸਿੰਘ ਸਾਬਕਾ ਪੰਚ, ਉਹਨਾਂ ਵੱਲੋਂ ਜੀਵਨ ਨੂੰ ਸੌ ਰੁਪਏ ਦਾ ਸਪੈਸ਼ਲ ਇਨਾਮ। ਜੀਵਨ।
ਲਓ ਜੀਵਨ ਮਾਨੂਕਿਆਂ ਦਾ ਕਹਿੰਦੇ ਉੱਟਨੇ ਬਾਜ ਦਾ ਖਿਤਾਬ ਦਿੱਤਾ ਬਾਬਾ ਬੋਰ ਨੇ ਕਮੈਂਟਰੀ ਦੇ ਪ੍ਰੋਫੈਸਰ ਮੱਖਣ ਹਕੀਮਪੁਰ ਵਾਲੇ ਨੇ। ਕਹਿੰਦੇ ਸਟਾਈਲ ਵਾਲਾ ਦਾ ਵੱਖਰਾ ਸਿਆਟ ਵੀ ਇਹ ਮੀਕ ਵਾਂਗੂ ਵਾਲ ਕਰਵਾਏ ਆ ਕਹਿੰਦੇ ਜੀਵਨ ਨੇ ਮੇਰੇ ਵੀਰੋ।
ਸੁਰਜੀਤ ਸਿੰਘ ਪੰਚ, ਉਹਨਾਂ ਵੱਲੋਂ ਸੌ ਰੁਪਏ ਦਾ ਸਪੈਸ਼ਲ ਇਨਾਮ ਹੈ ਜੀ।
ਧੰਨਵਾਦ ਹੈ ਸਾਰੇ ਦਾਨੀ ਸੱਜਣ ਵੀਰਾਂ ਦਾ। ਆਹ ਨੌਜਵਾਨ ਨੇ ਕਹਿੰਦੇ ਬੀਲੇ ਦੇ ਕਬੱਡੀ ਕੱਪ ਤੇ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਤਹਿਲਕਾ ਮਚਾਉਣ ਵਾਲੀ ਗੱਲ ਕੀਤੀ ਹੈ। ਸ਼ੋਕੀ ਅਲਕੜੇ ਪਿੰਡ ਦਾ ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ, ਜਿੱਥੇ ਮੇਰੇ ਵੀਰੋ ਹਿੰਮਤਪੁਰੇ ਦੀ ਟੀਮ ਦੇ ਵਿੱਚ ਸੁੱਖਾ ਭੰਡਾਲ ਦੋਨਾ ਕਹਿੰਦੇ ਗੁਰਵਿੰਦਰ ਕਾਲਵਾ ਦੀ ਟੀਮ ਹਰਾਈ ਇਸ ਨੌਜਵਾਨ ਨੇ ਕਬੱਡੀਆਂ ਪਾ ਕੇ ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ। ਲਓ ਅਗਲੀ ਰੇਡ ਮਾਣੂਕਿਆਂ ਦੇ ਲਾਡੀ ਦੇ ਹਿੱਸੇ ਆਈ ਹੈ।
ਔਰ ਉਧਰਲੇ ਪਾਸੇ ਮੇਰੇ ਲਈ ਰਾਜੂ ਰਾਊ ਕੇ ਵੱਡੇ ਮਾਨ ਸਨਮਾਨ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਨੇ। ਮਾਣੂਕਿਆਂ ਦੀ ਧਰਤੀ ਦਾ ਲਾਡੀ ਜਦੋਂ ਕਹਿੰਦੇ ਨੇ ਦੋ ਹਜ਼ਾਰ ਦਸ ਦੇ ਵਿੱਚ ਪਹਿਲੀ ਵਾਰ ਜਹਾਜ਼ ਚੜ੍ਹਨ ਵਾਲੀ ਗੱਲ ਕੀਤੀ, ਮੇਜਰ ਬਰਾੜ ਹੋਰਾਂ ਨੇ ਹਾਮੀ ਭਰੀ ਔਰ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਇਸ ਨੌਜਵਾਨ ਨੇ ਵੀ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਵਿੱਚ ਜਾ ਕੇ ਇੱਕ ਸੌ ਪਚਵੰਜਾ ਪਾਉਂਡ ਦੀ ਕਬੱਡੀ ਦੇ ਵਿੱਚ ਤਹਿਲਕਾ ਮਚਾਉਣ ਵਾਲੀ ਗੱਲ ਕਰ ਦਿੱਤੀ। ਉਧਰ ਕੌਡੀ ਪਾਉਣ ਦੇ ਲਈ ਨੌਜਵਾਨ ਮੈਦਾਨ ਦੇ ਵਿੱਚ ਵਾਧਾ ਹੋਇਆ। ਦਰਸ਼ਕੋ ਮਾਰ ਦਿਓ ਤਾੜੀਆਂ, ਖੁੱਲ ਕੇ ਪਤਾ ਲੱਗ ਜਾਵੇ ਕਿ ਫਾਈਨਲ ਮੈਚ ਦੇ ਵਿੱਚ ਅੱਜ ਜ਼ੋਰ ਦਿਖਾਉਣ ਨੂੰ ਮਿਲਦੇ ਨੇ। ਆ ਬੱਲੇ ਬੱਲੇ, ਇੱਕ ਪਾਸੇ ਪਿੱਥੋਂ ਵਾਲਾ ਪਿੱਥੋਂ ਵਾਲਾ ਪਿੱਥੋਂ ਵਾਲਾ, ਦੂਜੇ ਪਾਸੇ ਮਾੜੀ ਵਾਲਾ, ਅੰਕ ਮਾੜੀ ਵਾਲੇ ਦੇ ਖਾਤੇ ਦੇ ਵਿੱਚ ਜਾਂਦਾ ਹੋਇਆ। ਆਹ ਕਬੱਡੀ ਮਾਣੂਕਿਆਂ ਦੀ ਧਰਤੀ ਦਾ ਜੀਵਨ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਕਹਿੰਦੇ ਨੇ ਦੋਦੇ ਵਾਲਾ ਸੰਦੀਪ ਦੇ ਮਾਣੂਕਿਆਂ ਵਾਲਾ ਜੀਵਨ ਚੜ੍ਹਦੀ ਬ੍ਰੇਕ ਦੇ ਨੇ ਔਰ ਦੁਨੀਆ ਦੀ ਪਹਿਲੀ ਪਸੰਦ ਬਣ ਚੁੱਕੇ ਨੇ, ਜਿੱਥੇ ਕਿਹੜੇ ਪਾਸੇ ਮਰਜ਼ੀ ਸਰਚ ਕਰ ਲਈਏ, ਭਾਵੇਂ ਫੇਸਬੁੱਕ ਦੇ ਉੱਤੇ ਭਾਵੇਂ ਕਬੱਡੀ ਪ੍ਰੇਮੀਆਂ ਦੇ ਵਿੱਚ, ਉਹ ਪਹਿਲੀ ਪਸੰਦ ਹੈ ਮਾਣੂਕੇ ਵਾਲਾ ਜੀਵਨ। ਸੌ ਰੁਪਈਆ ਰਾਜੂ ਕੋਲ ਵੱਲੋਂ ਇਹ ਵੀਰ ਰਾਊਕੇ ਵਾਲੇ ਜੀਵਨ ਮਾਣੂਕੇ ਦੇ ਲਈ। ਆਲੇ ਮਾਣੂਕੇ ਵਾਲਾ ਨੌਜਵਾਨ ਨੇ ਵੀ ਸੌ ਰੁਪਈਆ ਆਪਣਾ ਫੜ ਲੈ ਮਾਈਕ ਦੇ ਉੱਤੇ ਸਵਰਨ।
ਲਓ ਅਗਲੀ ਰੇਡ ਦੌਲਤ ਸਿੰਘ ਅਲਕੜੇ ਪਿੰਡ ਦਾ, ਕਹਿੰਦੇ ਵਰਿੰਦਰ ਨਾਲ ਮੁਕਾਬਲਾ ਹੈ। ਵਰਿੰਦਰ ਅਤੇ seera pitho ਦਾ ਕਹਿੰਦੇ ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰੇ ਵੀਰੋ ਕੈਨੇਡਾ ਦੇ ਵਿੱਚ ਲੱਭੀ ਨੰਗਲ ਦੇ ਸੱਦੇ ਤੇ ਇਕੱਠੇ ਖੇਡੇ, ਅੱਜ ਮਾਣੂਕਿਆਂ ਦੀ ਟੀਮ ਲਈ ਇਕੱਠੇ ਖੇਡ ਰਹੇ ਆ। ਲਓ ਪਾਈ ਹੋਈ ਰੇਡ ਮਾਣੂਕਿਆਂ ਦਾ ਜੀਵਨ ਮੇਰੇ ਵੀਰੋ, ਸੌਰੀ ਮਾਣੂਕਿਆਂ ਦਾ ਲਾਡੀ ਕਹਿੰਦੇ ਦੂਜਾ ਮਸਤਾਂ ਦੇ ਤੌਰ ਤੇ ਜਾਣਿਆ ਜਾਂਦਾ ਹੈ। ਕਾਲੂ ਦਾ ਮੇਰੇ ਵੀਰੋ ਚੇਲਾ, ਮੇਰੇ ਵੀਰੋ ਉਸਤਾਦ ਬਣਦਾ ਰਸੂਲਪੁਰੀਏ ਕਾਲੂ ਨੂੰ ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ। ਉਧਰ ਸਾਡੇ ਵੀਰ ਪਰਮਾਤਮਾ ਟੋਰਾਂਟੋ ਦੇ ਵਿੱਚ ਬੈਠਾ ਇਹਨਾਂ ਮੈਚਾਂ ਦੇ ਨਜ਼ਾਰੇ ਮਾਣ ਰਿਹਾ ਨੈਟ ਦੇ ਜ਼ਰੀਏ, ਕਬੱਡੀ ਤਿੰਨ ਸੌ ਪੈਂਹਠ ਦੇ ਜ਼ਰੀਏ।
ਬਾਈ।
ਦੌਦਰ ਦਾ varinder ਕਰਦਾ ਹੋਇਆ ਪੂਰੀ ਟਰਾਈ, ਸ਼ੋਕੀ ਆਲਕੜਿਆਂ ਦਾ ਭੱਜਿਆ ਜਾਂਦਾ ਦਾਅ ਨਹੀਂ ਦੇ ਰਿਹਾ, ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ।
ਵਾਕਈ ਕਹਿੰਦੇ ਨੇ ਕਿਸੇ ਨੇ ਕੈਨੇਡਾ ਦੇ ਓਟਾਰੀਓ ਸਟੇਟ ਦੇ ਵਿੱਚੋਂ ਫੋਨ ਕਰਕੇ ਦੱਸਿਆ ਹੋਵੇਗਾ, ਕੋਈ ਕੈਨੇਡਾ ਦੇ ਸਸਕੈਚੁਅਨ ਦੇ ਵਿੱਚ ਸੇਵਕ ਸਿੰਘ ਜੀ ਭੋਤ ਲੈ ਕੇ ਬੈਠੇ ਨੇ, ਉਧਰ ਮਨਜੀਤ ਜੱਟ ਜੀ ਵਰਗੇ, ਉਹਨਾਂ ਸਾਰੇ ਸਤਿਕਾਰ ਦੇ ਯੋਗ। ਭਾਵੇਂ ਕਹਿੰਦੇ ਨੇ ਕੈਨੇਡਾ ਦੇ ਮੈਨੀਟੋਬਾ ਸਟੇਟ ਦੇ ਵਿਨੀਪੈਗ ਸ਼ਹਿਰ ਦੇ ਵਿੱਚ ਬਲਜਿੰਦਰ ਸਿੰਘ ਜੀ ਕੱਪੂ ਦੇ ਨਾਲ ਬੱਬੀ ਔਰ ਨੱਥੋਕਿਆਂ ਦੀ ਧਰਤੀ ਦਾ ਨੱਥੋਵਾਲ ਦੀ ਧਰਤੀ ਦਾ ਘੋਗੀ ਵੀ ਉਹਨਾਂ ਦੇ ਨਾਲ ਸਾਥੀ ਨੂੰ, ਜਿਹੜੇ ਕਹਿੰਦੇ ਨੇ ਵੀ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਗੁਰਮੇਲ ਕੇਲੀ ਦੇ ਜ਼ਰੀਏ ਮੁਬਾਰਕਬਾਦਾਂ ਭੇਜ ਰਹੇ ਨੇ। ਔਰ ਇਧਰਲੇ ਪਾਸੇ ਜੀਵਨ ਦੇ ਲਈ ਰਾਜੂ ਵੀਰ ਰਾਉਕੇ ਵਾਲਾ ਕਹਿੰਦਾ ਵੀ ਸੌ ਰੁਪਈਆ ਮੇਰੇ ਵੱਲੋਂ ਹੈ। ਆ ਵੀ ਨੌਜਵਾਨ ਕਤਰ ਸਿਆ
ਸਾਡੇ ਵੀਰ ਮਨਜੀਤ ਜੱਟ ਜੀ ਪੋਤਰਾ ਜੰਮੂ ਕੈਨੇਡਾ,
alkra ਦੀ ਟੀਮ ਦੇ ਲਈ ਸੌ ਰੁਪਈਆ ਸਾਡੇ ਨਛੱਤਰ ਜੀ ਕੋਲੋਂ ਪ੍ਰਾਪਤ ਕਰੋ, ਕਤਰ ਜੀ ਕੋਲੋਂ ਪ੍ਰਾਪਤ ਕਰ ਲਏ alkra ਦੀ ਟੀਮ।
ਉਧਰ ਸਾਡੇ ਵੀਰ ਮਨਜੀਤ ਸਿੰਘ ਜੱਟ ਪੋਤਰਾ ਜੰਬੂ ਕੈਨੇਡਾ ਕਹਿੰਦੇ ਦੂਜਾ ਪ੍ਰਾਈਜ਼ ਦਿੱਤਾ ਜਾਣਾ ਕਬੱਡੀ ਓਪਨ ਦਾ। ਧੰਨਵਾਦ ਹੈ ਉਸ ਵੀਰ ਦਾ ਵੀ, ਪਰਮਾਤਮਾ ਸਾਡਾ ਵੀਰ ਟੋਰਾਂਟੋ ਦੇ ਵਿੱਚ ਬੈਠਾ ਇਹਨਾਂ ਮੈਚਾਂ ਦੇ ਨਜ਼ਾਰੇ ਮਾਣ ਰਿਹਾ, ਵਧਾਈਆਂ ਵੀ ਭੇਜ ਰਿਹਾ। ਮੈਚ ਸ਼ੁਰੂ ਕਰਵਾਓ ਜੀ, ਬੇਨਤੀ ਆ।
ਗੁਰਚਰਨ ਸਿੰਘ ਜੀ ਖੇਤ ਵਾਲਾ ਕਹਿੰਦਾ ਵੀ ਜਿਹੜਾ ਵੀ ਜੀਵਨ ਨੂੰ ਜੱਫਾ ਲਾਵੇਗਾ ਮੇਰੇ ਵੱਲੋਂ ਪੰਜ ਸੌ ਰੁਪਈਆ।
ਜਿਹੜਾ ਜੀਵਨ ਲੈ ਕੇ ਜਾਊ
ਜਗਮੀਤ ਦੇ ਡੈਡੀ ਜੋਗਿੰਦਰ ਪ੍ਰਧਾਨ ਦੇ ਵੱਲੋਂ ਆਲਕੜਿਆਂ ਦੀ ਟੀਮ ਦੇ ਲਈ ਸੌ ਰੁਪਈਏ ਦੇ ਮਾਣ ਸਨਮਾਨ ਨੇ। ਉਧਰਲੇ ਪਾਸੇ ਜਿੱਥੇ ਕਹਿੰਦੇ ਨੇ ਰਾਮ ਸਿੰਘ ਜੀ ਰੌਕੀ ਤੇ ਨਾਲ ਜੋਰਾਵਰ ਸਿੰਘ ਜੀ ਕਹਿੰਦੇ ਨੇ ਵੀ ਸਾਡੇ ਵੱਲੋਂ ਅੱਜ ਦੇ ਓਪਨ ਵਰਗ ਦਾ ਪਹਿਲਾ ਪ੍ਰਾਈਜ਼, ਮਨਜੀਤ ਸਿੰਘ ਜੀ ਜੱਟ ਜੰਮੂ ਸਿੰਘ ਦੇ ਪੋਤਰੇ ਦੇ ਵੱਲੋਂ ਤੇ ਦੂਜਾ ਪ੍ਰਾਈਜ਼ ਪਰਮਾਤਮਾ ਦੇ ਵੱਲੋਂ, ਪਰਮਾਤਮਾ ਸਿੰਘ ਦੇ ਵੱਲੋਂ ਕਹਿੰਦੇ ਨੇ ਇੱਕ ਮੋਟਰਸਾਈਕਲ ਬੈਸਟ ਰੇਡਰ ਨੂੰ ਤੇ ਮਾਸਟਰ ਮੇਹਰ ਸਿੰਘ ਦੇ ਵੱਲੋਂ ਬੈਸਟ ਰੇਡਰ ਦੇ ਲਈ ਜਿਵੇਂ ਕਹਿੰਦੇ ਜਾਫੀ ਦੇ ਲਈ ਮੋਟਰਸਾਈਕਲ, ਉਹ ਤੇ ਬਲਜਿੰਦਰ ਸਿੰਘ ਜੀ ਕੱਪੂ ਵਰਗੇ ਨਾਲ ਬੱਬੀ ਉਹਨਾਂ ਦੇ ਵੱਲੋਂ ਕਾਕੇ ਉਹਨਾਂ ਦੇ ਵੱਲੋਂ ਇੱਕ ਮੋਟਰਸਾਈਕਲ ਦਿੱਤਾ ਗਿਆ ਧੱਲੇ ਕਿਆਂ ਵਾਲੇ ਦਲਜੀਤ ਕਾਕੇ ਨੂੰ। ਸੋ ਧੰਨਵਾਦ, ਧੰਨਵਾਦ, ਧੰਨਵਾਦ।
ਉਧਰ ਸਾਡਾ ਵੀਰ ਰਾਜੂ ਰਾਊਕੇ ਵਾਲਾ ਜੀਵਨ ਦੇ ਲਈ ਇੱਕ ਸੌ ਦਾ ਮਾਨ ਭੇਜ ਰਿਹਾ, ਨਾਲ ਹੀ ਦਸ ਦੇ ਬੋਲਾਂ ਤੋਂ ਖੁਸ਼ ਹੋ ਕੇ ਇੱਕ ਸੌ ਦਾ ਮਾਨ, ਧੰਨਵਾਦ ਹੈ। ਆਸਾ ਬੁੱਟਰ ਵਾਲਿਆ, ਦਾਨੀ ਸੱਜਣਾ ਦਾ ਵੀ ਆਪਾਂ ਧੰਨਵਾਦ ਕਰਨਾ, ਲੋਕਾਂ ਦਾ ਵੀ ਧੰਨਵਾਦ ਹੈ ਜਿਹੜੇ ਸੋਭਾ ਤੋਂ ਲੈ ਕੇ ਕਿ ਬੈਠੇ ਭੁੱਖੇ ਤੇ ਤੇ ਆਏ, ਬੜੀ ਦੂਰੋਂ ਦੂਰੋਂ ਆਏ। ਜੇ ਖਿਡਾਰੀਆਂ ਦੇ ਸਰੀਰ ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਨਾ ਰਹੇ, ਅੱਜ ਬੋਲਦਾ ਕਬੱਡੀ ਦਾ ਜਨੂਨ ਲੋਕਾਂ ਦੇ ਪੂਰਾ ਸਿਰ ਚੜ ਕੇ।
ਰਾਜੂ ਵੀਰ ਰਾਊਕੇ ਵਾਲੇ ਵੱਲੋਂ ਵੱਡੇ ਮਾਨ ਸਨਮਾਨ ਮੇਰੇ ਲਈ ਫੇਰ ਪੁੱਜ ਗਏ ਨੇ, ਸੋ ਧੰਨਵਾਦ ਹੈ। ਮਾਣੂਕਿਆਂ ਦੀ ਧਰਤੀ ਦਾ ਜੀਵਨ ਹੈ ਫੁਰਤੀਲਾ, ਖੇਡ ਕਬੱਡੀ ਦਾ ਨੈਣ ਨਸ਼ੀਲਾ, ਟੱਚ ਲਾ ਕੇ ਭੱਜਦਾ ਤੂਫਾਨ ਬਣ ਜਾਂਦਾ ਏ। ਆਹ ਦੇਖੋ ਵੈਰੀ ਤਾਂ ਤੂਫਾਨ ਹੀ ਬਣ ਜਾਂਦਾ ਏ, ਜੀਵਨ ਤਾਂ ਤੂਫਾਨ ਬਣ ਜਾਂਦਾ। ਉਧਰਲੇ ਪਾਸੇ alkra ਦੀ ਧਰਤੀ ਦਾ ਦੌਲੀ ਹਰਜੀਤ ਫਰੈਂਡਜ਼ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੇ ਵਿੱਚ ਜਿਸ ਨੌਜਵਾਨ ਦੇ ਚਰਚੇ ਖੇਡ ਕਬੱਡੀ ਦੇ ਵਿੱਚ ਖੁੱਲੇ ਨੇ ਖਰਚੇ। ਅਲਕੜੇ ਪਿੰਡ ਦਾ ਮਹਾਨ ਧਾਵੀ ਹੈ ਦੌਲੀ ਯਾਰੋ, ਵੱਖਰਾ ਤੂਫਾਨ ਧਾਵੀ ਹੈ।
ਹੈਲੋ,
ਹਜ਼ਾਰ ਰੁਪਈਆ ਆਵੇਗਾ ਗੁਰਚਰਨ ਸਿੰਘ ਜੀ ਚਰਨਾ ਖੇਤ ਵਾਲੇ ਵੱਲੋਂ, ਜਿਹੜਾ ਜੀਵਨ ਨੂੰ ਲਾਵੇਗਾ ਇੱਕ ਹਜ਼ਾਰ ਰੁਪਈਆ।
ਉਧਰ ਸਾਡਾ ਵੀਰ ਬਲਜਿੰਦਰ ਪ੍ਰਧਾਨ ਆਖ ਰਿਹਾ ਵੀ ਅਗਲੇ ਸਾਲ ਮੈਂ ਪ੍ਰਧਾਨ ਕੋਈ ਹੋਰ ਆਪਣੀ ਕਮੇਟੀ ਦਾ ਬਣਾਉਣਾਗਾ। ਬਲਜਿੰਦਰ ਪ੍ਰਧਾਨ ਜੀ ਆਖ ਰਿਹਾ ਵੀ ਜਿੰਨੀ ਵੀ ਸੇਵਾ ਲਾਊਗੀ ਟੂਰਨਾਮੈਂਟ ਕਮੇਟੀ ਓਨੀ ਸੇਵਾ ਕਰਾਂਗੇ। ਧੰਨਵਾਦ ਹੈ ਬਲਜਿੰਦਰ ਪ੍ਰਧਾਨ ਦਾ।
ਕਹਿੰਦੇ
ਲਓ ਸ਼ੋਕੀ ਅਲਕੜੇ ਪਿੰਡ ਦਾ ਆਪਣੀ ਟੀਮ ਲਈ।
ਉਧਰਲੇ ਪਾਸੇ ਸਾਡੇ ਹਰਮਿੰਦਰ ਵਰਗੇ ਜੱਗੇ ਹੋਰੀ ਭਾਵੇਂ ਕਹਿੰਦੇ ਨੇ ਵੱਡੀਆਂ ਡਿਊਟੀਆਂ ਨਿਭਾਈ ਜਾਂਦੇ ਨੇ ਜੱਗਾ, ਸੋ ਜੱਗੇ ਦੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਇੱਧਰ ਬਿੱਲਾ ਜੀ ਨਾਲ ਕਾਕਾ ਜੀ, ਇੱਧਰ ਨਿਰਮਲ ਸਿੰਘ ਜਿਹੜੇ ਕਿ ਨਛੱਤਰ ਸਿੰਘ ਜੀ ਦੇ ਲੜਕੇ ਨੇ, ਮੇਰੇ ਉਹ ਜ਼ਿੰਦਗੀ ਦੇ ਬੜੇ ਪਿਆਰੇ ਮਿੱਤਰ ਨੇ। ਸਾਰੇ ਆਪਣੇ ਸਾਥੀਆਂ ਦਾ ਮੈਂ ਧੰਨਵਾਦ ਕਰਾਂਗਾ, ਮਨਪ੍ਰੀਤ ਹੋਰਾਂ ਦਾ, ਗੁਰਵਿੰਦਰ ਹੋਰਾਂ ਦਾ, ਜਿੰਨੇ ਵੀ ਗੱਗੀ ਹੋਰਾਂ ਦਾ, ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਵੀਰ ਨੇ, ਸਾਰਿਆਂ ਦਾ ਧੰਨਵਾਦ। ਔਰ ਮੇਰੇ ਆਪਣੇ ਪਿੰਡ ਦੇ ਉਹਨਾਂ ਦਰਸ਼ਕਾਂ ਦਾ ਧੰਨਵਾਦ, ਉਹਨਾਂ ਪਿਆਰੇ ਦੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਜਸਵਿੰਦਰ ਨੂੰ ਪਿਆਰ ਕਰਦੇ ਨੇ ਔਰ ਜਿਹੜੇ ਜਸਵਿੰਦਰ ਦੇ ਲਈ ਕੁਝ ਨਾ ਕੁਝ ਆਸ਼ੀਰਵਾਦ ਦੇ ਰਹੇ ਨੇ ਕਿ ਅੱਜ ਤੱਕ ਨਾ ਜੱਗ ਤੇ ਹੋ ਸਕੇ ਮੈਂ ਐਸਾ ਤੁਹਾਨੂੰ ਪਿਆਰ ਦਿਆਂ, ਮੇਰੀ ਉਮਰ ਹਜ਼ਾਰਾਂ ਸਾਲ ਹੋਵੇ, ਹਰ ਸਾਲ ਤੁਹਾਡੇ ਤੋਂ ਵਾਰ ਦਿਆਂ। ਇੱਧਰ ਇੱਕ ਪਾਸੇ ਪਿੱਥੋਂ ਪਿੱਥੋਂ ਪਿੱਥੋਂ, ਬੱਲੇ ਬੱਲੇ ਹੋ ਗਈ ਮਿੱਤਰੋ, ਨਹੀਂ ਰੀਸਾਂ ਨਾ ਹੋ ਜਾਣਾ। ਆ ਆ ਪਿੱਥੋਂ ਵਾਲਾ ਉਹ ਢਾੜੀਆਂ ਦੇ ਵਿੱਚ ਦਹਿਸ਼ਤ ਦਾ ਦੂਜਾ ਨਾ ਪਿੱਥੋਂ ਦੀ ਧਰਤੀ ਦਾ ਸ਼ੀਰਾ ਮੇਰੇ ਵੀਰੋ, ਮਾੜੀ ਵਾਲੇ ਸਿਕੰਦਰ ਨੂੰ ਢਾਹ ਕੇ ਹਿੱਕ ਦੇ ਉੱਤੇ ਬਹਿ ਚੁੱਕਿਆ।
ਅਗਲੀ ਰੇਡ ਜੀਵਨ ਮਾਣੂਕਿਆਂ ਦਾ। ਬਲਜਿੰਦਰ ਪ੍ਰਧਾਨ ਆਖਦਾ ਵੀ ਅਗਲੇ ਸਾਲ ਸਾਡਾ ਵੀਰ ਪ੍ਰਮਾਤਮਾ ਟਰਾਂਟੋ ਆਖ ਰਿਹਾ ਜਿੰਨੀ ਵੀ ਸੇਵਾ ਲਾਊ ਕਮੇਟੀ ਓਨੀ ਪੂਰੀ ਕਰਾਂਗੇ। ਲਓ ਜੀਵਨ ਮਾਣੂਕਿਆਂ ਦਾ। ਦਰਸ਼ਕ ਵੀਰੋ ਜੇਕਰ ਖੇਡ ਨੂੰ ਪਸੰਦ ਕਰਦੇ ਇੱਕ ਤਾੜੀ ਮਾਰੋ ਜੀਵਨ ਦੇ ਲਈ।
ਬਾਈ ਵਾਹ,
ਜੀਵਨ ਮਾਣੂਕਿਆਂ ਦਾ ਜੁਗ ਜੁਗ ਜੀਵੇ ਜੀਵਨ ਮਾਣੂਕਿਆਂ ਦਾ, ਪ੍ਰਮਾਤਮਾ ਇਸੇ ਤਰ੍ਹਾਂ ਮਿਹਰ ਰੱਖੇ। ਲਓ ਅਗਲੀ ਰੇਡ ਦੌਲੀ ਅਲਕਰੇ ਪਿੰਡ ਦਾ ਪਾ ਰਿਹਾ ਮੇਰੇ ਵੀਰੋ, ਕੀਪਾ ਚੰਨਣ ਵਾਲੀਆ ਫੈਸਲੇ ਦੇ ਰਿਹਾ। ਪੁਆਇੰਟ ਰੇਡਰ ਦਾ।
ਵਾਕਈ ਕਹਿੰਦੇ ਨੇ ਸਵਰਨਿਆ ਕਿ ਜੁਗ ਜੁਗ ਜੀਵੇ ਮਾਨਾ ਮਾਣ ਪੰਜਾਬੀ ਬੋਲੀ ਦਾ, ਇਹ ਮਾਣ ਹੈ ਖੇਡ ਕਬੱਡੀ ਦਾ ਮੇਰੇ ਵੀਰੋ ਮਾਣੂਕਿਆਂ ਵਾਲਾ। ਪਰ ਕਬੱਡੀ ਪਾਉਣ ਦੇ ਲਈ ਲਾਡੀ ਵਾਧਾ ਹੋਇਆ, ਚੱਲ ਨਾ ਜਾਂਦਾ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਆ ਪੂਰਾ ਲਾ ਕੇ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਬਲਿਹਾਰੇ ਜਾਵਾਂ ਦਲੇਰ ਕੌਡੀ, ਅੰਕ ਧਾਵੀ ਦਾ, ਮਾਣੂਕੇ ਵਾਲੇ ਲਾਡੀ ਦਾ।
ਉਧਰ ਸਾਡਾ ਵੀਰ ਰਾਜੂ ਰਾਉਕੇ ਵਾਲਾ ਇੱਕ ਹੋਰ ਸੌ ਰੁਪਿਆ ਜੀਵਨ ਦੇ ਲਈ ਭੇਜ ਰਿਹਾ, ਧੰਨਵਾਦ ਕੀਤਾ ਜਾ ਰਿਹਾ। ਲਓ ਸਾਹਮਣੇ ਪਾਈ ਹੋਈ ਰੇਡ ਸ਼ੋਕੀ ਅਲਕੜੇ ਪਿੰਡ ਦਾ ਕਿ ਆਰੀ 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 ਉਹ ਕਿਹੜੀ ਖੇਡ ਮਿੱਤਰੋ ਜਿਹੜੀ ਸਾਰੀਆਂ ਖੇਡਾਂ ਚੋਂ ਨਿਆਰੀ, ਉਸ ਨੂੰ ਕਬੱਡੀ ਆਖਦੇ ਜੋ ਲੱਗੇ ਜਾਨ ਤੋਂ ਪਿਆਰੀ। ਖੇਡਾਂ ਭਾਵੇਂ ਹੋਰ ਬੜੀਆਂ ਸਾਡੀ ਕੌਡੀ ਨਾ ਸਰਦਾਰੀ, ਖੇਡਾਂ ਭਾਵੇਂ ਹੋਰ ਬੜੀਆਂ। ਸ਼ੋਕੀ ਅਲਕੜੇ ਪਿੰਡ ਦਾ ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ।
ਲਓ ਅਗਲੀ ਰੇਡ, ਪਤਲਾ ਪਤੰਗ ਜਿਹਾ ਸਰੀਰ ਇਸ ਨੌਜਵਾਨ ਦਾ, ਕਹਿੰਦੇ ਦਹਿਸ਼ਤ ਹੈ ਅੱਜ ਦੇ ਦਿਨ ਮੇਰੇ ਵੀਰੋ ਖੇਡ ਮੈਦਾਨਾਂ ਦੇ ਵਿੱਚ। ਜੀਵਨ ਮਾਣੂਕੇ ਵਾਲਾ ਆਪਣੀ ਟੀਮ ਲਈ ਲੱਖਾਂ 'ਚ ਅੰਕ ਦਾ ਵਾਧਾ ਕਰ ਗਿਆ।
ਕਹਿੰਦੇ ਨੇ ਜੀਵਨ ਰੇਡ ਪਾਉਂਦਾ ਧਰਤੀ ਦੇ ਵਿੱਚ, ਉਹ ਸੀਰੇ ਦਾ ਫੜਿਆ ਬੰਦਾ ਨਾ ਖਿੱਚ ਕੇ, ਸਿੱਧਵਾਂ ਦਾ ਜੱਸਾ ਰੇਡ ਪਾਉਂਦਾ ਉਹ ਦਿਮਾਗ ਨਾਲ, ਚੂੜ ਚੱਕੀਆ ਪੱਪੂ ਵੀ ਨੰਬਰ ਲੈਂਦਾ ਡਾਂਗ ਨਾਲ, ਫੜੇ ਜਿਹੜਾ ਧੌਣ ਅੱਗੇ ਦੁਨੀਆ ਲਿਆਉਂਦੀ ਹੈ, ਆਸਾ ਬੁੱਟਰਾ ਰੰਗ ਮਿਹਨਤ ਲਿਆਉਂਦੀ ਹੈ, ਆਸਾ ਬੁੱਟਰਾ ਰੰਗ ਮਿਹਨਤ ਲਿਆਉਂਦੀ ਹੈ। ਉਹ ਪਿੱਥੋਂ ਵਾਲਾ ਵਾਕਈ ਕਹਿੰਦੇ ਨੇ ਦਹਿਸ਼ਤ ਹੈ ਖੇਡ ਕਬੱਡੀ ਦੇ ਮੈਦਾਨਾਂ ਦੇ ਵਿੱਚ। ਚੱਲ ਨਾ ਨਾ ਪਾ ਅਗਲੀ ਕੌਡੀ, ਕੌਡੀ ਪਾਉਣ ਦੇ ਲਈ ਲੜ ਮਾਈਕ ਦੇ ਸਵਰਨਾ ਤਖਤੂਪੁਰੀਆ।
ਮਾਣੂਕਿਆਂ ਦਾ ਲਾਡੀ ਕਿ ਮਾਣੂਕਿਆਂ ਚ ਲੋਕੋ ਮੁੰਡਾ ਉੱਠਿਆ ਕਮਾਲ ਦਾ, ਕਰਦਾ ਏ ਮਾਨ ਜੀ ਤੇ ਟੋਨਾ ਬਾਰੇ ਵਾਲ ਦਾ। ਪਤਲਾ ਪਤੰਗ ਜਿਹਾ ਸਰੀਰ ਨੌਜਵਾਨ ਦਾ, ਦੇਖਦੇ ਆ ਵੀ ਦੂਜੇ ਪਾਸੇ ਅਲਕੜਿਆਂ ਵਾਲਾ ਪੁਆਇੰਟ ਜਿਹੜਾ ਨੌਜਵਾਨ ਲਾਡੀ।
ਉਧਰਲੇ ਪਾਸੇ ਜੇ ਦਰਸ਼ਕੋ ਅੱਜ ਸਵਾਦ ਆਉਂਦਾ ਕੌਡੀ ਵੇਖਣ ਦਾ, ਤਾੜੀਆਂ ਮਾਰ ਦਿਓ ਖੁੱਲ ਕੇ। ਤੁਹਾਡੀਆਂ ਤਾੜੀਆਂ ਕਹਿੰਦੇ ਨੇ ਇਸ ਗੱਲ ਨੂੰ ਅਗਵਾਈ ਭਰਦੀਆਂ ਨੇ ਕਿ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਬਹਿ ਜਾ ਬਹਿ ਜਾ ਹੋ ਗਈ ਹੈ। ਆਹ hamirgarh ਦਾ ਬ੍ਰਹਮਣੀ ਸੰਤ ਬਾਬਾ ਕਰਨੈਲ ਦਾਸ ਜੀ ਦੇ ਵਿੱਚ ਯਾਦਗਾਰੀ ਇਹ ਕੱਪ ਨੇਪਰੇ ਚੜਦਾ ਹੋਇਆ, ਜਿਵੇਂ ਕਹਿੰਦੇ ਨੇ ਵੀ ਅਪਾਰ ਕਿਰਪਾ ਹੋ ਗਈ ਹੈ। ਉਧਰਲੇ ਪਾਸੇ ਪਿੱਥੋਂ ਵਾਲਾ ਨਾਲ ਦੌਧਰ ਵਾਲਾ, ਕਹਿੰਦੇ ਨੇ ਕਬੱਡੀ ਦੇ ਵਿੱਚ ਪਤਾਮੇ ਮੰਨੇ ਜਾਂਦੇ ਨੇ। ਇਧਰਲੇ ਪਾਸੇ ਸ਼ੋਕ ਅਲਕੜਿਆਂ ਦੀ ਧਰਤੀ, ਬੱਲੇ ਬੱਲੇ ਹੋ ਗਈ ਮਿੱਤਰਾ ਕਿ ਆਹ ਦੇਖ ਲੈ ਨਹੀਂ ਕੱਲਾ ਕਹਿਰਾ ਜੱਟ ਬੋ ਵੇਖ ਕੇ ਸਾਰੇ ਟੱਬਰ ਨੇ ਬੋਲਤਾ ਧਾਵਾ, ਤੇ ਕੱਲਾ ਕਹਿਰਾ ਜੱਟ ਵੇਖ ਕੇ ਸਾਰੇ ਟੱਬਰ ਨੇ ਬੋਲਤਾ ਧਾਵਾ।
ਅਗਲੀ ਰੇਡ ਜੀਵਨ ਮਾਣੂਕੇ ਗਿੱਲਾਂ ਦਾ, ਕਹਿੰਦੇ ਵਾਲਾਂ ਦਾ ਸਟਾਈਲ ਵੱਖਰਾ ਇਸ ਨੌਜਵਾਨ ਨੇ ਰੱਖਿਆ, ਜਿਵੇਂ ਸਿਆਟਲੀਆ ਮੀਕ ਕਹਿੰਦੇ ਇਸ ਸਟਾਈਲ ਦੇ ਵਿੱਚ ਨਜ਼ਰ ਆਉਂਦਾ। ਔਰ ਦੋ ਨੰਬਰ ਤੇ ਮੇਰੇ ਵੀਰੋ ਜੀਵਨ ਮਾਣੂਕੇ ਵਾਲੇ ਨੇ ਉਸ ਤਰ੍ਹਾਂ ਘੰਘਰਾਲੇ ਦੇ ਵਾਲ ਆਏ ਆ, ਕਿਉਂਕਿ ਪੰਜਾਬੀ ਪਿਆਰ ਬੜਾ ਦਿੰਦੇ ਆ। ਲਓ ਪੁਆਇੰਟ ਜਿਹੜਾ ਜੀਵਨ ਮਾਣੂਕਿਆਂ ਦਾ।
ਰਾਜੂ ਵੱਲੋਂ ਸੌ ਰੁਪਈਆ, ਰਾਜੂ ਦੇ ਵੱਲੋਂ, ਬੀੜ ਰਾਊ ਕਮਲ ਵੱਲੋਂ, ਰਾਜੂ ਵੱਲੋਂ ਸੌ ਰੁਪਈਆ ਜੀਵਨ ਦੇ ਲਈ। ਉਧਰ ਆਲਕੜਿਆਂ ਦੀ ਧਰਤੀ ਦਾ ਉਹ ਪੰਜਵੇਂ ਕੱਪ ਦੇ ਮੋਟਰਸਾਈਕਲ ਦਾ ਜੇਤੂ ਕਰ ਲਿਆ। ਮਾਰਚ ਦੀ ਚਾਰ ਤਰੀਕ ਨੂੰ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਦੇ ਵੱਲੋਂ ਪਹਿਲਾ ਮੋਟਰਸਾਈਕਲ ਰੱਖਿਆ ਗਿਆ, ਆਹਦਾ ਬੈਸਟ ਧਾਵੀ ਡਿਕਲੇਅਰ ਕੀਤਾ ਗਿਆ, ਉਹੀ ਦੌਲੀ। ਆਹ ਦੇਖ ਲੈ ਕਬੱਡੀ ਦਾ ਪੁਆਇੰਟ ਲੈ ਕੇ ਹਵਾ ਹਵਾਈ ਹੁੰਦਾ ਹੋਇਆ।
ਪਿੱਥੋਂ ਵਾਲਾ ਸ਼ੀਰਾ ਕਹਿੰਦੇ ਫਤਿਹ ਕੱਢ ਜਾਫੀ ਮੰਨਿਆ ਜਾਂਦਾ ਕਬੱਡੀ ਦਾ, ਖੱਬੇ ਖਾਂ ਜਾਫੀ ਮੰਨਿਆ ਜਾਂਦਾ। ਬੜੇ ਲੰਮੇ ਸਮੇਂ ਤੋਂ ਗੁਰੂ ਮਹਾਰਾਜ ਦੀ ਮਿਹਰ ਹੈ ਇਸ ਨੌਜਵਾਨ ਤੇ, ਤਰਤਾਲੀ ਮੋਟਰਸਾਈਕਲ ਜਿੱਤ ਚੁੱਕਿਆ। ਅੱਜ ਦੇਖਦੇ ਆ ਵੀ ਚੁਤਾਲੀਵਾਂ ਵੀ ਘਰੇ ਲਿਜਾਂਦਾ, ਸਮੇਂ ਦੀ ਗੱਲ ਹੋਣੀ ਹੈ। ਲਓ ਲਾਡੀ ਮਾਣੂਕਿਆਂ ਦਾ ਬੋਲਿਆ ਹੋਇਆ ਧਾਵਾ, ਜਸਵੀਰ ਅਲਕੜਿਆਂ ਦਾ ਕਰਦਾ ਹੋਇਆ ਟਰਾਈ ਜਿਹੜਾ ਰੇਡਰ ਦਾ।
ਬਈ ਵਾਹ, ਫਾਈਨਲ ਦੀਆਂ ਵਿਸਲਾਂ ਵੱਜ ਚੁੱਕੀਆਂ ਨੇ। ਅੰਮ੍ਰਿਤਪਾਲ ਵਲਾਲ ਇਸ ਪੁਆਇੰਟ ਸਾਢੇ ਚੌਦਾਂ ਪੁਆਇੰਟ ਆਲਕੜੇ ਤੇ ਸਤਾਰਾਂ ਪੁਆਇੰਟ ਮਾਣੂਕੇ ਗਿੱਲਾਂ ਦੇ। ਮਾਣੂਕੇ ਗਿੱਲਾਂ ਦੀ ਟੀਮ ਅੱਜ ਦੇ ਇਸ ਕਬੱਡੀ ਕੱਪ ਦੀ ਜੇਤੂ ਟੀਮ ਹੈ। ਔਰ
ਤਾਂ ਸ਼ਹੀਦ ਭਗਤ ਸਿੰਘ ਸਾਰੇ ਨੂੰ ਮੁਬਾਰਕਬਾਦ ਹੈ, ਲੱਖ ਲੱਖ ਮੁਬਾਰਕਬਾਦ ਸ਼ਹੀਦ ਭਗਤ ਸਿੰਘ ਦੇ ਸਪੋਰਟਸ ਕਲੱਬ ਸਾਰੇ ਵੀਰਾਂ
ਮੁਬਾਰਕਬਾਦਾਂ ਮੁਬਾਰਕਬਾਦ ਹੈ ਅੱਜ ਦੇ ਇਸ ਸ਼ਹੀਦ ਭਗਤ ਸਿੰਘ kabaddi ਕੱਪ ਦੀ। ਅੱਜ ਦਾ ਜਿਹੜਾ ਬੈਸਟ ਰੇਡਰ ਹੈ ਮਾਣੂਕੇ ਵਾਲਾ ਜੀਵਨ, ਤਾੜੀਆਂ ਮਾਰ ਦੋ ਮੇਰੇ ਵੀਰੋ।
ਫਾਸਟ ਆਉਣ ਵਾਲੀ ਟੀਮ manuke gill.
ਔਰ ਉਹ ਚੁਤਾਲੀ ਦਾ ਮੋਟਰਸਾਈਕਲ ਜਿੱਤਿਆ ਗਿਆ। ਉਹ ਪਿੱਥੋਂ ਵਾਲਾ
ਪਿੱਥੋਂ ਵਾਲਾ
ਬੱਲੇ ਬੈਸਟ ਰਿਹਾ ਮਾਣੂਕੇ ਵਾਲਾ ਜੀਵਨ ਬੈਸਟ ਰੇਡਰ, ਪਿੱਥੋਂ ਵਾਲਾ ਸ਼ੀਰਾ ਚੁਤਾਲੀਵਾਂ ਮੋਟਰਸਾਈਕਲ ਜਿੱਤਣ ਦੇ ਵਿੱਚ ਕਾਮਯਾਬੀ ਹਾਸਲ ਕਰਦਾ ਹੈ। ਉਹ ਬੱਲੇ ਜੱਟਾ ਕਰ ਦਿੱਤੇ ਕੈਮਰੇ।
ਲਓ ਵੀ ਮਿੱਤਰੋ, ਇਹ ਤੁਸੀਂ ਮੈਚ ਵੇਖ ਹੀ ਲਿਆ। ਮੈਚ ਹੈ ਜਿਹੜਾ manuke gill ਨੇ ਜਿੱਤ ਲਿਆ। manuke gill ਦੇ ਰਹੇ ਨੇ ਸਤਾਰਾਂ ਪੁਆਇੰਟ ਔਰ alkra ਦੇ ਰਹੇ ਨੇ ਸਾਢੇ ਚੌਦਾਂ ਪੁਆਇੰਟ। ਦੋਸਤੋ, ਬੈਸਟ ਜਿਹੜਾ ਹੈ ਉਹ ਜਾਫੀ seera pitho ਰਿਹਾ ਔਰ ਰੇਡਰ ਜਿਹੜਾ ਹੈ jeevan manuke gill ਰਿਹਾ। ਸੀਰੇ ਨੇ ਦੋਸਤੋ ਚੁਤਾਲੀਵਾਂ ਮੋਟਰਸਾਈਕਲ ਇਸ ਟੂਰਨਾਮੈਂਟ ਦੌਰਾਨ ਜਿੱਤ ਲਿਆ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ YouTube channel ਤੇ ਅਵੇਲੇਬਲ ਨੇ। ਇਹ ਵਾਲੀ ਵੀਡੀਓ ਤੁਸੀਂ ਹੁਣੇ ਹੀ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲੇ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਨੂੰ ਦਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਇਸ ਵੀਡੀਓ ਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰਨਾ। ਸਾਡੇ ਇਸ ਚੈਨਲ ਤੇ ਇਸੇ ਤਰ੍ਹਾਂ ਬਣੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।